ਤੁਹਾਨੂੰ ਪਤਾ ਦੁਨੀਆ ਭਰ 'ਚ ਲੋਕ ਸਟਾਰਟਅਪ ਬਣਾ ਰਹੇ, ਸਟਾਰਟਅਪ। ਇੱਕ ਛੋਟੀ ਜੀ ਇੰਟਰਨੈਟ ਦੀ ਸਟਾਰਟਅਪ ਤੁਸੀਂ ਬਣਾਓ, ਇੰਟਰਨੈਟ ਤੇ ਬਣਾਉਣੀ ਹੈ ਸਿਰਫ, ਕਿ ਇਹ ਤਿੰਨ ਜਗ੍ਹਾ 'ਚ ਕੀ ਪ੍ਰਾਈਜ਼ਸ ਨੇ। ਅੱਜ ਜਾ ਕੇ ਦੇਖਿਓ, ਮਟਰ ਮਟਰ ਦੀ ਪ੍ਰਾਈਜ਼ ਅੰਮ੍ਰਿਤਸਰ 'ਚ ਪੈਂਤੀ ਰੁਪਈਏ, ਦੁਬਈ 'ਚ ਤਿੰਨ ਸੌ ਪੰਜਾਹ ਰੁਪਈਏ ਤੇ ਲੰਡਨ 'ਚ ਤੇਰਾਂ ਸੌ ਰੁਪਈਏ। ਫਰਕ ਹੈਗਾ ਕਿ ਨਹੀਂ? ਹੁਣ ਅਗਰ ਸਟਾਰਟਅਪ ਬਣਾਈ ਹੋਵੇ ਤੇ ਇੱਥੇ ਹੀ ਸਾਡਾ ਰਾਜਾ ਸਾਂਸੀ ਏਅਰਪੋਰਟ ਆ, ਉੱਥੇ ਏਅਰ ਕਾਰਗੋ ਹੈ, ਵੀਹ ਪਰਸੈਂਟ ਯੂਜ਼ ਹੋ ਰਿਹਾ ਇਸ ਵੇਲੇ। ਉਹ ਸੌ ਸੌ ਪਰਸੈਂਟ ਕਿਉਂ ਨਾ ਯੂਜ਼ ਹੋਵੇ? ਜਿਹੜੇ ਇੱਥੋਂ ਦੇ ਨੁਮਾਇੰਦੇ ਨੇ, ਉਹਨਾਂ ਨੂੰ ਪੁੱਛੋ। ਇਹ ਤੁਹਾਡਾ ਹੀ ਫਰਜ਼ ਬਣਦਾ ਪੁੱਛਣਾ, ਤੁਸੀਂ ਪੜ੍ਹੇ ਲਿਖੇ ਹੋ, ਕਿ ਉਹ ਕਿਉਂ ਨਹੀਂ ਅਸੀਂ।